او ਬੁਖਾਰ ਤੁਹਾਡਾ ਬਾਹਰ ਆਣ ਡਿਆ, ਤੁਹਾਨੂੰ ਤੇ ਚਾਹੀਦੀਆਂ ਧਮਾਲਾਂ ਪਾਉਣੀਆਂ। ਬੁਖਾਰ ਬਾਹਰ। ਤੁਸੀਂ ਤੇ ਐਵੇਂ।
ਇਹ ਤੇ ਕਾਮਯਾਬ ਆਪਰੇਸ਼ਨ ਤੋਂ ਬਾਅਦ ਵੀ ਇੰਜ ਨਹੀਂ ਨੱਚਦੇ ਡਾਕਟਰ।
ਓ ਪਾਗਲਾ, ਤੁਸੀਂ ਨਾ ਤਜਰਬੇ ਨੂੰ ਅਜੇ ਸਮਝੇ ਕੋਈ ਨਹੀਂ ਗੇ।
ਹਾਂ ਭੱਟੀ, ਮੈਂ ਕਦੋਂ ਠੀਕ ਹੋਣਾ ਏ?
ਓਏ ਹੋ ਜਾਏਗਾ, ਤੁਸੀਂ ਹੋ ਜਾਓਗਾ। ਤੁਸੀਂ ਨਾ ਕਾਲੇ ਭੱਟੀ ਨੂੰ ਲਿਆ ਜੇ ਈਜ਼ੀ। ਹੈਂ? ਸਮਝਦੇ ਹੋ ਨਾ? ਓ ਕਮਲਿਆ, 40 ਪਿੰਡ ਮੈਨੂੰ ਤਰਲੇ ਕਰਨ ਡਏ ਆ, ਸਾਡੇ ਪਿੰਡ ਆ ਜਾ, اوتھے ਇਲਾਜ ਮੁਆਲਜਾ ਕਰ ਲੋਕਾਂ ਦਾ। ਤੇ ਮੈਂ ਜਾਣ ਨਹੀਂ ਡਿਆ। ਮੈਂ ਨਾ ਹੋਵਾਂ ਤੇ ਤੁਸੀਂ ਇੱਥੇ ਵੱਡੇ ਵੱਡੇ ਟੈਸਟ ਮਹਿੰਗੇ ਕਿਹਦੇ ਕੋਲ ਕਰਾਓਗੇ?
ਹਾਏ ਓਏ, ਮੇਰੀ ਵੱਛੀ ਲੈ ਆ, ਓਏ ਮੇਰੀ ਵੱਛੀ ਲੈ ਆ।
ਆਹ ਡਾਕਟਰ ਸਾਹਿਬ ਦਾ ਗੇੜਾ ਮੁੱਕਦਾ ਨਾ, ਫੇਰ ਲਿਆਉਂਦੇ ਆ।
ਅੱਛਾ, ਮੈਂ ਕਿਹਾ ਮੇਰੇ ਭੱਟੀ ਖਰੇ ਪਿੱਛੇ ਪੱਖਾ ਲਾਉਣ ਲੱਗਾ ਵਾ ਵੀ ਸੇਕ ਨਿਕਲਦਾ। ਫੇਰ ਤੂੰ ਉੱਥੇ ਹੀ ਆਇਆ।
ਰੀੜ੍ਹ ਦੀ ਹੱਡੀ 'ਚ ਬਚਪਨ 'ਚ ਕਿਤੇ ਸੱਟ ਲੱਗੀ ਹੋਵੇ?
ਨਹੀਂ ਭੱਟੀ।
ਕਿਉਂ ਝੂਠ ਬੋਲਦਾ? ਸੀਟੀ ਸਕੈਨ 'ਚ ਸਾਰਾ ਕੁਝ ਆਇਆ ਏ।
ਇਹ ਸਰ੍ਹਾਣਾ ਪਾਟਾ ਭੱਟੀ।
ਕਿਹੜਾ ਸਰ੍ਹਾਣਾ ਪਾਟਾ?
ਆਹ ਜਿਹੜਾ।
ਕਿਤੇ ਡਿੱਗਿਆ ਹੋਵੇਂ ਟਰੈਕਟਰ ਤੋਂ ਕਿਤੇ ਬਚਪਨ 'ਚ। ਚੇਤਾ ਕਰ, ਤੇਰਾ ਹਾਫਜ਼ਾ ਵੀ ਜਿਹੜਾ ਨਾ ਬੁਖਾਰ ਨਾਲ ਖਰਾਬ ਹੋਇਆ ਆ।
ਨਹੀਂ ਭੱਟੀ, ਮੈਂ ਨਹੀਂ ਡਿੱਗਾ।
ਯਾਰ, ਸੀਟੀ ਸਕੈਨ 'ਚ ਇੱਕ ਇੱਕ ਸ਼ੈ ਆਉਣ ਡਈ ਆ।
ਭੱਟੀ, ਉਹ ਵੀ ਤੇ ਪਿੱਛੇ ਖਲੋਤਾ, ਫੇਰ ਉਹਦਾ ਵੀ ਨਾਲ ਹੋਈ ਜਾਂਦਾ ਟੈਡੀ ਦਾ।
ਨਹੀਂ, ਸੀਟੀ ਸਕੈਨ ਦਾ ਜਿਸ ਸ਼ੈ ਤੇ ਫੋਕਸ ਹੁੰਦਾ ਆ ਨਾ, ਉਹ ਹੀ ਲਿਆਉਂਦੀ ਵਿੱਚ।
ਓ ਭੱਟੀ, ਮੈਂ ਠੀਕ ਨਾ ਹੋਇਆ, ਮੈਂ ਤੈਨੂੰ ਅਦਾਲਤਾਂ 'ਚ ਘਸੀਟਣਾ ਏ ਤੇਰੀ ਮੈਂ।
ਆਹ ਗਾਲ ਨਹੀਂ ਕੱਢਣੀ ਕਿਸੇ ਨੂੰ।